ਮੇਰੇ ਨਾਲ ਤਾਂ ਜਿਹੜੀ ਮਰਜ਼ੀ ਪਾਰਟੀ ਆ ਕੇ ਡਿਬੇਟ ਕਰ ਲੇ, ਕਾਂਗਰਸ ਕਰ ਲੇ, ਆਪਣਾ ਆਮ ਆਦਮੀ ਪਾਰਟੀ ਕਰ ਲੇ, ਮੈਂ ਸਾਬਤ ਕਰ ਦੂੰਗਾ ਕਿ ਇਹਨਾਂ ਕੋਲ ਝੂਠ ਤੋਂ ਇਲਾਵਾ ਕੱਖ ਨਹੀਂ। ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਨੂੰ ਬੰਦਿਆਂ ਨੂੰ ਪੈਸੇ ਦੇ ਕੇ ਲਿਆਉਣਾ ਪੈਂਦਾ। ਸਾਡੀ ਜਿਹੜੀ ਮੀਟਿੰਗ ਹੈਗੀ ਹੈ ਨਾ, ਉੱਥੇ ਲੋਕੀ ਆਪਣੇ ਪੈਸੇ ਖਰਚ ਕੇ, ਆਪ ਪੈਸੇ ਖਰਚ ਕੇ ਬੁਲਾਉਂਦੇ ਹੈਗੇ ਆ। ਅਗਲੇ ਮਹੀਨੇ ਜੁਲਾਈ ਦੇ ਵਿੱਚ ਡੇਢ ਗੁਣਾ ਰੇਟ ਵਧਾ ਰਿਹਾ ਰਜਿਸਟਰੀਆਂ ਦਾ, ਉਹਦਾ ਭਰ ਕੇ ਤੇ ਤਿੰਨ ਸਾਲਾਂ 'ਚ ਜਿਹੜੇ ਲੋਕੀ ਮੈਨੂੰ ਦੱਸਦੇ ਆ, ਕਹਿੰਦੇ ਹਾਂ ਪੰਜ ਸੌ ਰੁਪਏ ਕੰਮ ਹੁੰਦਾ ਸੀਗਾ, ਅੱਜ ਕੱਲ੍ਹ ਪੰਜਾਹ ਹਜ਼ਾਰ ਚ ਹੋ ਗਿਆ। ਔਰ ਮੈਂ ਦੱਸ ਦਿੰਦਾ, ਝਾੜੂ ਤਾਂ ਖਿੱਲਰ ਗਿਆ।
ਸਤਿ ਸ੍ਰੀ ਅਕਾਲ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਜਿਮਨੀ ਚੋਣਾਂ ਦਾ ਜਿਹੜਾ ਸਮਾਂ ਸੀ ਉਹ ਸਮਾਪਤ ਹੋ ਚੁੱਕਾ ਹੈ, ਜਿਹੜੇ ਡੇਟ ਅਨਾਉਂਸ ਹੋ ਚੁੱਕੀ ਉੱਨੀ ਤਰੀਕ ਨੂੰ ਜਿਹੜੀ ਜਿਹੜੀ ਇਹ ਚੋਣਾਂ ਇਹ ਪੈਣਗੀਆਂ।
ਮੈਂ ਨਹੀਂ ਜਾਊਂਗਾ, ਆਪ ਕਰਿਆ ਕਰ। ਜੋਬਨ ਆਪ ਕਰਿਆ ਕਰ।
ਬਾਕੀ ਤੁਹਾਨੂੰ ਦੱਸਦੇ ਨੇ, ਸਾਡੇ ਨਾਲ ਇਸ ਵਕਤ ਹਲਕਾ ਵੈਸਟ ਤੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਜੀ ਮੌਜੂਦ ਹੈ। ਆਪਾਂ ਉਹਨਾਂ ਨਾਲ ਗੱਲ ਕਰ ਦਾਂਗੇ ਗੱਲ ਚੋਣਾਂ ਨੂੰ ਲੈ ਕੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਸ ਵਕਤ ਜਿਹੜੀ ਚੋਣਾਂ ਹੋ ਰਹੀਆਂ, ਉੱਨੀ ਤਰੀਕ ਨੂੰ ਡੇਟ ਹੈ, ਤੁਸੀਂ ਲੋਕਾਂ ਵਿੱਚ ਵਿਚਰ ਰਹੇ ਹੋ, ਹਰ ਪਾਰਟੀ ਵੱਲੋਂ ਪੂਰਾ ਪੂਰਾ ਜ਼ੋਰ ਲਗਾਇਆ, ਜਿਹੜਾ ਵਾਅਦੇ ਕੀਤੇ ਜਾ ਰਹੇ ਨੇ, ਜਿਹੜੇ ਤੁਸੀਂ ਪਹਿਲਾਂ ਵਾਅਦੇ ਕਰ ਰਹੇ ਹੋ ਸਰ, ਇਹ ਪੂਰੇ ਹੋਣਗੇ? ਕਿਉਂਕਿ ਹਰ ਪਾਰਟੀ ਵਾਅਦੇ ਕਰਦੀ ਆ, ਬਾਅਦ ਵਿੱਚ ਅਹ, ਪਹਿਲਾਂ ਤਾਂ ਹੱਥ ਜੋੜਦੀ ਹੈ, ਬਾਅਦ ਵਿੱਚ ਸਾਡੀ ਬਾਅਦ ਟਾਟਾ ਬਾਏ ਬਾਏ ਹੋ ਜਾਂਦਾ ਵਾ।
ਮੇਰਾ ਨਾਮ ਕੀ ਹੈ?
ਪਰਉਪਕਾਰ ਸਿੰਘ ਜੀ ਘੁੰਮਣ।
ਕਿੰਨੀ ਦੇਰ ਤੋਂ ਮੈਨੂੰ ਜਾਣਦੇ ਹੋ?
ਕਾਫੀ ਲੰਬੇ ਸਮੇਂ ਤੋਂ ਜਾਣਦਾ ਸਰ।
ਕਦੀ ਇਹ ਗੱਲ ਮੈਂ ਵਾਅਦਾ ਕੀਤਾ ਹੈ ਜਿਹੜਾ ਪੂਰਾ ਨਾ ਕਰ ਸਕਾਂ? ਤੁਸੀਂ ਜਾਣਦੇ ਹੋ ਜ਼ਿੰਦਗੀ 'ਚ ਮੈਂ ਪੋਲੀਟੀਕਲ ਬੰਦਾ ਨਹੀਂ ਹੈਗਾ, ਮੈਂ ਸਿਆਸੀ ਬੰਦਾ ਨਹੀਂ ਹੈਗਾ, ਮੈਂ ਵਕੀਲ ਹਾਂ।
ਬਿਲਕੁਲ ਸਰ। ਹਾਂਜੀ।
ਵਕੀਲ ਚੌਂਤੀ ਸਾਲ ਦੇ ਮੇਰਾ ਪ੍ਰੈਕਟਿਸ ਹੋ ਗਈ ਹੈ। ਮੈਂ ਤਾਂ ਜੋ ਕਿਹਾ ਨਾ ਪੂਰਾ ਕੀਤਾ, ਮੈਂ ਬਿਨਾਂ ਸੋਚੇ ਸਮਝੇ ਵਾਅਦਾ ਨਹੀਂ ਕਰਦਾ। ਮੈਂ ਇਹਨਾਂ ਪਾਰਟੀਆਂ ਵਾਂਗੂ ਨਹੀਂ ਹੈਗਾ ਜਿਹੜਾ ਕਿ ਬਿਨਾਂ ਸੋਚੇ ਸਮਝੇ ਗੱਲਾਂ ਕਰ ਦੇਣ, ਪਾ ਵਾਅਦੇ ਕਰ ਲੈਣ। ਅੱਜ ਆਪਾਂ ਇੰਨੇ ਬੰਦੇ ਇਕੱਠੇ ਡੇਢ ਦੋ ਸੌ ਆਪਣੇ ਖ- ਖੜੇ ਆ, ਬੈਠੇ ਸੀਗੇ, ਇੱਕ ਵਾਰ ਉਹਨਾਂ ਨੇ ਕਿਹਾ ਕਿ ਕੋਈ ਵਾਅਦਾ ਪੂਰਾ ਨਹੀਂ ਹੋਇਆ। ਜੇ ਇਦਾਂ ਦੀਆਂ ਸਿਆਸੀ ਪਾਰਟੀਆਂ ਤਿੰਨ ਸਾਲ ਚ ਵਾਅਦੇ ਨਹੀਂ ਪੂਰੇ ਕਰ ਸਕੀਆਂ, ਅਗਲੇ ਸਾਲ ਡੇਢ ਚ ਕੀ ਕਰਨਗੀਆਂ? ਗੱਲ ਹੈ ਝੂਠਾ ਝੂਠ ਦਾ ਉੱਤੇ ਮੇਰਾ ਕੋਈ ਜਵਾਬ ਨਹੀਂ ਹੈਗਾ। ਮੇਰੇ ਨਾਲ ਤਾਂ ਜਿਹੜੀ ਮਰਜ਼ੀ ਪਾਰਟੀ ਆ ਕੇ ਡਿਬੇਟ ਕਰ ਲੇ, ਕਾਂਗਰਸ ਕਰ ਲੇ, ਆਪਣਾ ਆਮ ਆਦਮੀ ਪਾਰਟੀ ਕਰ ਲੇ, ਮੈਂ ਸਾਬਤ ਕਰ ਦੂੰਗਾ ਕਿ ਇਹਨਾਂ ਕੋਲ ਝੂਠ ਤੋਂ ਇਲਾਵਾ ਕੱਖ ਨਹੀਂ।
ਜਿੱਥੇ ਕਾਂਗਰਸ ਦੀ ਮੀਟਿੰਗ ਹੁੰਦੀ ਹੈ ਜਾਂ ਬੀਜੇਪੀ ਦੀ ਮੀਟਿੰਗ ਹੁੰਦੀ ਹੈ ਸਰ, ਉੱਥੇ ਲੋਕ ਕਾਂਗਰਸ ਦੀ ਹਮਾਇਤ ਕਰਦੇ ਹੋ, ਬੀਜੇਪੀ ਦੀ ਮੀਟਿੰਗ ਹੁੰਦੀ ਹੈ ਉੱਥੇ ਬੀਜੇਪੀ ਦੀ ਹਮਾਇਤ ਕਰ ਰਹੇ, ਅਕਾਲੀਆਂ ਦੀ ਮੀਟਿੰਗ ਹੁੰਦੀ ਹੈ ਤੇ ਅਕਾਲੀਆਂ ਦੀ ਹਮਾਇਤ ਕਰਦੇ ਆ। ਕੀ ਕਹਿਣਾ ਚਾਹੋਗੇ ਸਰ ਤੁਸੀਂ?
ਗੱਲ ਇਹ ਨਹੀਂ ਹੈਗੀ ਕਿ ਹਮਾਇਤ ਕਰਦੇ ਆ। ਤੁਸੀਂ ਦੇਖੋ, ਜਿਹੜੇ ਅਸੀਂ ਬੈਠੇ ਆ, ਇਹਨਾਂ 'ਚ ਕੋਈ ਨਾ ਤਾਂ ਕਾਂਗਰਸ ਚ ਹਾਜ਼ਰ ਹੁੰਦਾ, ਨਾ ਆਪ ਚ ਹਾਜ਼ਰ ਹੁੰਦਾ ਵਾ, ਨਾ ਬੀਜੇਪੀ ਚ ਹਾਜ਼ਰ ਹੁੰਦਾ ਵਾ। ਸਾਡੇ ਜਿਹੜੇ ਬੰਦੇ ਇੱਥੇ ਜਿਹੜੇ ਆ ਨਾ ਰੈਜ਼ੀਡੈਂਟ, ਜਿਹੜਾ ਮੇਰਾ ਪਰਿਵਾਰ ਆ ਉਹ ਹਾਜ਼ਰ ਹੁੰਦਾ ਵਾ।
ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਨੂੰ ਬੰਦਿਆਂ ਨੂੰ ਪੈਸੇ ਦੇ ਕੇ ਲਿਆਉਣਾ ਪੈਂਦਾ। ਸਾਡੀ ਜਿਹੜੀ ਮੀਟਿੰਗ ਹੈਗੀ ਹੈ ਨਾ, ਉੱਥੇ ਲੋਕੀ ਆਪਣੇ ਪੈਸੇ ਖਰਚ ਕੇ, ਆਪ ਪੈਸੇ ਖਰਚ ਕੇ ਬੁਲਾਉਂਦੇ ਹੈਗੇ ਆ। ਆਹ ਫਰਕ ਹੈ। ਇਹ ਫਰਕ ਹੈ ਪਿਆਰ ਦਾ, ਇਹ ਫਰਕ ਹੈ ਸਤਿਕਾਰ ਦਾ, ਕਿਉਂਕਿ ਮੈਂ ਅਸੀਂ ਸਾਰਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ। ਉਹ ਉਹ ਲੋਕ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਵੋਟਾਂ ਸਮਝਦੇ ਆ, ਮੈਂ ਇਹਨਾਂ ਨੂੰ ਪਰਿਵਾਰ ਸਮਝਦਾ। ਮੈਂ ਹਰ ਇੱਕ ਨੂੰ ਆਪਣੀ ਮਾਂ, ਭੈਣ, ਧੀ, ਪੁੱਤ, ਆਪਣਾ ਨੂੰ ਪਿਓ, ਬਜ਼ੁਰਗ, ਹਰ ਇੱਕ ਨੂੰ ਆਪਣਾ ਰਿਸ਼ਤਾ ਸਮਝਦਾ ਮੈਂ, ਕਿਉਂਕਿ ਮੇਰਾ ਪਰਿਵਾਰ ਹੈ। ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਖੜੇ ਹੋਣਾ।
ਵਾਅਦੇ ਦੀ ਗੱਲ ਕੀਤੀ ਸੀ ਕਿ ਤਾਂ ਆਪਣਾ ਆਮ ਆਦਮੀ ਪਾਰਟੀ ਨੇ ਵਾਅਦੇ ਨੂੰ ਪੂਰੇ ਕੀਤੇ, ਪਰ ਇੱਕ ਵਾਅਦਾ ਪੂਰਾ ਕਰਨ ਜਾ ਰਹੀ ਹੈ, ਤੁਸੀਂ ਵੀ ਸੁਣਿਆ ਹੋਵੇਗਾ ਸਰ, ਈਜੀ ਰਜਿਸਟਰੀ ਪ੍ਰਣਾਲੀ, ਅੜਤਾਲੀ ਘੰਟੇ ਦੇ ਵਿੱਚ ਰਜਿਸਟਰੀ ਤੁਹਾਡੇ ਘਰੇ ਹੋਏਗੀ।
ਅੜਤਾਲੀ ਘੰਟੇ ਲੱਗਦੇ ਨਹੀਂ ਹੈਗੇ। ਇਹ ਤਾਂ ਐਵੇਂ ਪੈਸੇ ਕਮਾਉਣ ਦਾ ਤਰੀਕਾ ਹੈ। ਤਰੀਕਾ ਪੈਸੇ ਦਾ ਜੋ ਰਜਿਸਟਰੀ ਹੋ ਜਾਂਦੀ ਹੈ ਨਾ, ਉਦੋਂ ਕਾਨੂੰਨ ਹੈ, ਇਸੇ ਵੇਲੇ ਨਾਲ ਦੀ ਨਾਲ ਰਜਿਸਟਰੀ ਦੇਣੀ ਪੈਂਦੀ ਹੈ। ਕਿਉਂ ਨਹੀਂ ਦਿੰਦੇ ਵੇ? ਇਹ ਘਰ ਵਾਲੇ ਨਵੀਂ ਘਰ ਫੀਸ ਰੱਖਦੀ ਉਹਨੂੰ ਘਰ ਪਹੁੰਚਾਉਣ ਦੀ, ਪਤਾ ਤੁਹਾਨੂੰ? ਮੁਫਤ ਦੇ ਰਹੇ ਫੀਸ ਰੱਖੀ ਨਹੀਂ ਰੱਖੀ? ਅਗਲੇ ਮਹੀਨੇ ਜੁਲਾਈ ਦੇ ਵਿੱਚ ਡੇਢ ਗੁਣਾ ਰੇਟ ਵਧਾ ਰਿਹਾ ਰਜਿਸਟਰੀਆਂ ਦਾ, ਉਹਦਾ ਭਰ ਕਿੱਥੇ ਹੈ?
ਪਰ ਸਰ
ਗੱਲ ਮੈਂ ਗੱਲ ਕਰੋ, ਮੈਨੂੰ ਜਵਾਬ ਦਿਓ ਮੈਨੂੰ।
ਹਾਂਜੀ।
ਜਿਹੜਾ ਡੇਢ ਪਰ ਡੇਢ ਵਾ- ਆਪਣਾ ਗੁਣਾ ਰੇਟ ਵਧਾ ਰਿਹਾ, ਉਹਦਾ ਬੋਝ ਕਿੱਥੇ ਹੈ? ਲੋਕਾਂ ਨੇ ਬਣਾਉਣਾ ਉਹਨੇ ਬੋਝ ਵਿੱਚ, ਚਾਹੇ ਤੇ ਘਰੇ ਕੀ ਰਜਿਸਟਰੀ ਜੋ ਮਰਜ਼ੀ ਕਰਾ ਕਰਾ ਕੇ ਦੇਈ ਚੱਲੋ, ਚਾਹੇ ਘਰੇ ਜਾ ਕੇ ਰਜਿਸਟਰੀ ਕਰ ਦੋ। ਗੱਲ ਹੈਗਾ ਵੈ ਇੱਕ ਝੂਠ ਜਿਹੜਾ ਬੋਲ ਬੋਲ ਕੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਔਰ ਇਹਦੇ ਵਿੱਚ ਹੀ ਬਹੁਤ ਵੱਡਾ ਤੁਹਾਨੂੰ ਮੈਂ ਦੱਸਦਾ ਸਕੈਮ ਹੈ।
ਪਰ ਸਰ, ਜਿਹੜਾ ਪਹਿਲਾਂ ਸਕੈਮ ਹੁੰਦਾ ਸੀ, ਲੋਕ ਰਜਿਸਟਰੀ ਰਜਿਸਟਰ ਆਫਿਸ ਧੱਕੇ ਖਾਂਦੇ ਸੀਗੇ, ਦਲਾਲਾਂ ਨੂੰ ਪੈਸੇ ਦਿੰਦੇ ਸੀਗੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਰ ਜੀ ਅੰਦਰ ਵੀ ਜਿਹੜੇ ਜਿਹੜੇ ਮੇਨ ਟੇਬਲ ਆ, ਉੱਥੇ ਪੈਸਾ ਚੜਾਉਣਾ ਪੈਂਦਾ ਸੀ। ਉਹ ਸਭ ਤੋਂ ਛੁਟਕਾਰਾ ਮਿਲੇਗਾ ਨਾ ਜਨਤਾ ਨੂੰ?
ਮਿਲਿਆ, ਹੁਣ ਤਿੰਨ ਸਾਲਾਂ ਮਿਲਿਆ। ਤਿੰਨ ਸਾਲਾਂ 'ਚ ਜਿਹੜੇ ਲੋਕੀ ਮੈਨੂੰ ਦੱਸਦੇ ਆ, ਕਹਿੰਦੇ ਹਾਂ ਪੰਜ ਸੌ ਰੁਪਏ ਕੰਮ ਹੁੰਦਾ ਸੀਗਾ, ਅੱਜ ਕੱਲ੍ਹ ਪੰਜਾਹ ਹਜ਼ਾਰ ਚ ਹੋ ਗਿਆ। ਤੁਸੀਂ ਆਪ ਜਾਂਦੇ ਹੋ, ਤੁਹਾਨੂੰ ਪਤਾ ਹੀ ਹੈ, ਤੁਸੀਂ ਹੈਗੇ ਹੋ। ਦੱਸੋ ਤੁਸੀਂ ਕਿੰਨੇ ਗੁਣਾ ਰਿਸ਼ਵਤ ਵੱਧ ਗਈ ਹੈ ਹੁਣ, ਮੈਨੂੰ ਦੱਸੋ।
ਜੀ ਤੁਸੀਂ
ਨਾ ਨਾ, ਮੈਨੂੰ ਦੱਸੋ, ਮੈਂ ਤਾਂ ਬੋਲਤਾ, ਤੁਸੀਂ ਦੱਸੋ ਮੈਂ ਝੂਠ ਬੋਲਿਆ?
ਨਹੀਂ, ਕਰਪਸ਼ਨ ਦਾ ਵਧੀਆ ਸਾਰਾ।
ਕਰਪਸ਼ਨ ਕਿੰਨੇ ਗੁਣਾ ਵੱਧ ਗਈ? ਸੌ ਗੁਣਾ ਵੱਧ ਗਈ, ਨਹੀਂ ਵੱਧ ਗਈ? ਕੌਣ ਰਿਸਪੌਂਸੀਬਲ ਹੈ? ਸਰਕਾਰ ਹੈ ਨਾ। ਇਹ ਤਾਂ ਕਰਪਸ਼ਨ ਦਾ ਅਗਲਾ ਧੁਰਾ ਬਣ ਗਈ ਜਿਹੜਾ ਕੋਈ ਕੰਮ ਕੀਤਾ। ਇਹਨਾਂ ਦੀ ਰਜਿਸਟਰੀ ਘਰ ਪਹੁੰਚਾਉਣ ਵਾਸਤੇ ਲੋਕਾਂ ਦੇ ਘਰ ਰਜਿਸਟਰੀ ਨਹੀਂ ਪਹੁੰਚਣੀ। ਜੇ ਨਹੀਂ ਪਹੁੰਚੂਗੀ ਤਾਂ ਲੋਕੀ ਕਹਿੰਦੇ ਖੱਜਲ ਖੁਆਰ ਹੋਣਗੇ, ਕਈ ਗੁੰਮ ਜੂਗੀਆਂ, ਕੋਈ ਕੁਝ ਹੋ ਗਿਆ। ਇਹ ਵੀ ਪੈਸੇ ਕਮਾਉਣ ਦਾ ਜਰੀਆ ਹੈ।
ਸਰ, ਪਾਣੀ ਨੂੰ ਲੈ ਕੇ ਗੱਲ ਕਰ ਲਈਏ, ਹੁਣ ਜਿਹੜਾ ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਮਾਨ ਸਾਹਿਬ ਕਹਿੰਦੇ ਹੁਣ ਇੱਕ ਬੂੰਦ ਵੀ ਪਾਣੀ ਨਹੀਂ ਜਾਏਗੀ, ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦੇ ਕੋਲ ਹੀ ਰਹੇਗਾ।
ਇਕਿਆਸੀ ਸੌ ਕਿਊਸਕ ਜਿਹੜਾ ਪਾਣੀ ਹੈ, ਉਹ ਹੁਣ ਰਿਲੀਜ਼ ਕੀਤਾ ਇਹਨਾਂ ਨੇ।
ਪਰ ਉਹ ਤਾਂ
ਔਰ ਉਹ ਕੀ ਕਹਿੰਦਾ ਮੈਨੂੰ ਨਹੀਂ ਪਤਾ।
ਹੂੰ।
ਜੋ ਸੱਚ ਹੈ ਉਹ ਦੱਸੋ। ਸੱਚ ਦੇਖੋ, ਸਾਡਾ ਮੀਡੀਆ ਦਾ ਕੰਮ ਕੀ ਹੈ? ਲੋਕਾਂ ਤੱਕ ਸੱਚ ਪਹੁੰਚਾਉਣਾ। ਜਿਹੜਾ ਪਾਣੀ ਪੈਂਤੀ ਸੌ ਬੱਤੀ ਸੌ ਕਿਊਸਕ ਨੂੰ ਰਿਲੀਜ਼ ਕਰਦਾ ਹੁੰਦਾ ਸੀ, ਅੱਜ ਇਕਿਆਸੀ ਸੌ ਕਿਊਸਕ ਰਿਲੀਜ਼ ਕਰ ਰਹੇ ਆ, ਢਾਈ ਗੁਣਾ। ਕਿਉਂ ਕਰ ਰਹੇ ਆ, ਦੱਸੋ ਕਿਉਂ?
ਤੁਸੀਂ?
ਕਿ ਮੈਂ ਦੱਸਦਾ, ਇਹਨਾਂ ਨੇ ਪੰਜਾਬ ਨੂੰ ਹਰਿਆਣਾ ਚ ਆਪਣੇ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਬੰਦੇ ਆ ਨਾ, ਉਹਨਾਂ ਹੱਥ ਵੇਚਤਾ।
ਪੰਜਾਬ ਦੇ ਵਿੱਚ ਬਾਈ ਹਜ਼ਾਰ ਕਰੋੜ ਦਾ ਸਭ ਤੋਂ ਵੱਡਾ ਜਿਹੜਾ ਘਪਲਾ ਕੀਤਾ ਇਹਨਾਂ ਨੇ, ਤੁਹਾਡੇ ਸਾਹਮਣੇ ਹੀ ਹੈ। ਇਹ ਐਡਵਰਟਾਈਜ਼ਮੈਂਟ ਦਾ ਕਰਦੇ ਆ, ਉਹ ਫਿਰ ਲੱਗੇ ਕਿੱਥੇ ਪੈਸੇ? ਪੰਜਾਬ ਤੋਂ ਬਾਹਰ ਲੱਗੇ ਨਾ। ਉਸ ਤੋਂ ਬਾਅਦ ਆ ਮੈਂ ਸੁਣ ਕੇ ਮੈਂ ਹੈਰਾਨ ਹੋ ਗਿਆ, ਚੌਵੀ ਹਜ਼ਾਰ ਕਿੱਲੇ ਦਾ ਜਿਹੜਾ ਹੈਗਾ ਰਿਕਾਰਡ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਦਾ, ਇਹਦਾ ਕਹਿੰਦੇ ਸਵਾ ਲੱਖ ਕਰੋੜ ਪਲੱਸ ਦਾ ਘਪਲਾ। ਮੈਂ ਸਾਰੇ ਘਪਲੇ ਗਿਣਦਾ ਹੁੰਦਾ ਨਾ।
ਸਰ, ਜਿਹੜਾ ਚੌਵੀ ਹਜ਼ਾਰ ਕਿੱਲੇ ਦੀ ਗੱਲ ਕੀਤੀ ਆ ਸਰ, ਇਹ ਤਾਂ ਹੁਣ ਅਹ, ਇਹ ਲੋਕਾਂ ਦੀ ਉਹ ਕਹਿੰਦੇ ਸੁਵਿਧਾ ਲਈ, ਅਹ, ਜਿਹੜੇ ਲੋਕਾਂ ਦੀ ਸੁਵਿਧਾ ਲਈ ਜਿਹੜਾ ਕਿੱਲਾ ਚੌਵੀ ਹਜ਼ਾਰ ਗਿਆਰਾਂ ਸੌ ਤਿੰਨ ਸੌ ਕਿੱਲਾ ਵਾ, ਠੀਕ ਹੈ, ਇਹ ਤਾਂ ਲੋਕਾਂ ਦੀ ਸੁਵਿਧਾ ਲਈ ਲਿੱਤਾ ਜਾਏਗਾ ਔਰ ਸੜਕਾਂ ਬਣਾਈ ਜਾਣਗੀਆਂ, ਵਿੱਚੋਂ ਦੀ ਕਲੋਨੀਆਂ ਬਣਾਈਆਂ ਜਾਣਗੀਆਂ ਸਰ ਜੀ।
ਸਾਡੇ ਪੰਜਾਬ ਦੀ ਇਕਨੋਮੀ ਕਿੱਥੇ ਚੱਲਦੀ ਹੈ? ਐਗਰੀਕਲਚਰ ਨਾਲ। ਜੇ ਸਾਡੇ ਪੰਜਾਬ ਦੇ ਬੱਤੀ ਪਿੰਡ ਉਜਾੜ ਤੇ, ਉੱਥੇ ਦੀ ਖੇਤੀ ਕਿੱਥੇ ਗਈ? ਉੱਥੋਂ ਦੀ ਪੈਦਾਵਾਰ ਕਿੱਥੇ ਗਈ? ਉੱਥੋਂ ਦੇ ਪੱਠੇ ਕਿੱਥੇ ਗਏ? ਕਣਕ ਕਿੱਥੇ ਗਈ? ਝੋਨਾ ਕਿੱਥੇ ਗਿਆ? ਉੱਥੋਂ ਦੇ ਲੋਕ ਕਿੱਥੇ ਰਹਿਣਗੇ? ਤੁਸੀਂ ਇੱਕ ਗੱਲ ਦੱਸੋ, ਆਹ ਕਲੋਨੀ 'ਚ ਮੈਂ ਆਇਆ ਤੁਹਾਡੇ ਨਾਲ, ਨਾਲ ਹੀ ਹੋ ਤੁਸੀਂ ਮੇਰੇ, ਕਿੰਨੇ ਪਲਾਟ ਖਾਲੀ ਪਏ ਆ? ਕਿੰਨੇ ਘਰ ਖਾਲੀ ਪਏ ਆ? ਅੱਜ ਤੱਕ ਉਹ ਨਾ ਭਰੇ ਨਹੀਂ ਗਏ ਤੇ ਨਵੇਂ ਕਿੱਥੇ ਭਰਨੇ ਆ? ਇਹ ਕੁਝ ਨਹੀਂ ਹੈ। ਇਹ ਸਾਡੇ ਜਿਹੜੇ ਨਾ ਕਾਰੋਬਾਰੀ ਜਿਹੜੇ ਆਪਣਾ ਲੈਂਡ ਡਿਵੈਲਪਰ ਹੈਗੇ ਆ ਜਾਂ ਪ੍ਰਾਪਰਟੀ ਡੀਲਰਸ ਹੈਗੇ ਆ ਔਰ ਜਾਂ ਜਿਹੜੇ ਉੱਥੇ ਸਾਡੇ ਇਨਵੈਸਟਰ ਹੈ, ਇਹ ਉਹਨਾਂ ਦਾ ਪੈਸਾ ਡੋਬਣ ਵਾਸਤੇ, ਉਹਨਾਂ ਦੇ ਜਿਹੜੇ ਪੈਸੇ ਲੱਗੇ ਹੋਏ ਆ ਉਹਨੂੰ ਡੋਬਣ ਵਾਸਤੇ ਇੱਕ ਸਵਾ ਲੱਖ ਕਰੋੜ ਦੇ ਉੱਤੋਂ ਦਾ ਲੋਕੀ ਕਹਿੰਦੇ ਆ ਇਹ ਘਪਲਾ ਵਾ। ਔਰ ਮੈਂ ਦੱਸ ਦਿੰਦਾ, ਝਾੜੂ ਤਾਂ ਖਿੱਲਰ ਗਿਆ, ਇਹਦੇ ਪੱਲੇ ਤਾਂ ਕੋਈ ਹੈ ਨਹੀਂਗਾ। ਇਹ ਐਵੇਂ ਝੂਠੇ ਨੈਰੇਟਿਵ ਦੇ ਦੇ ਕੇ ਝੂਠ ਬੋਲ ਬੋਲ ਕੇ ਲੱਗੇ ਹੋਏ ਆ।
ਦਿੱਲੀ ਵਿੱਚ ਵੀ ਲੋਕ ਕਹਿੰਦੇ ਸੀ ਝਾੜੂ ਖਿੱਲਰ ਗਿਆ ਸਰ ਜੀ। ਜਿਹੜੇ ਲੋਕ ਕਹਿੰਦੇ ਸੀ ਇਸ ਵਾਰ ਅਹ, ਜਿਹੜੀ ਝਾੜੂ ਦੀ ਸਰਕਾਰ ਨਹੀਂ ਆਵੇਗੀ, ਪਰ ਇਸੇ ਟਾਈਮ ਉਹੀ ਲੋਕ ਹੀ ਤਰਾਈਮਾਮ ਤਰਾਈਮਾਮ ਕਰ ਰਹੇ, ਕਿਉਂਕਿ ਉਹਦੇ ਚ ਬੀਜੇਪੀ ਨੇ ਝੁੱਗੀਆਂ ਢਾਹ ਦਿੱਤੀਆਂ ਵਾ, ਠੀਕ ਹੈ ਜੀ, ਤੇ ਕਾਫੀ ਜਿਹੜੀ ਸੁਵਿਧਾਵਾਂ ਲੋਕਾਂ ਕੋਲ ਖੋਹ ਲਿੱਤੀਆਂ ਗਈਆਂ ਨੇ।
ਗਲਤ ਗੱਲ ਆ, ਬਿਲਕੁਲ ਗਲਤ।
ਪਰ ਇਸ ਟਾਈਮ ਉਹੀ ਕਹਿੰਦੇ ਵੀ ਕੇਜਰੀਵਾਲ ਸਰਕਾਰ ਹੀ ਆਣੀ ਚਾਹੀਦੀ ਹੈ।
ਨੋ ਨੋ, ਗਲਤ ਗੱਲ ਹੈ। ਤੁਸੀਂ ਉਹਨਾਂ ਨੂੰ ਕੋਈ ਬੰਦੇ ਦਿਖਾਓ। ਇਹ ਗੱਲਾਂ ਨਾ ਆਪ ਆਮ ਆਦਮੀ ਪਾਰਟੀ ਵਾਲੇ ਬੋਲੀ ਜਾਂਦੇ ਆਪਣੇ ਬਾਰੇ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਨਾ ਕੋਈ ਸਰਵੇ ਕਰਾਓ, ਰੈਗੂਲਰ ਸਰਵੇ ਕਰਾਓ। ਰੈਗੂਲਰ ਸਰਵੇ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਨੜਿੰਨਵੇਂ ਪਰਸੈਂਟ ਬੰਦੇ ਨੂੰ ਲਾਈਕ ਹੀ ਨਹੀਂ ਕਰਦੇ। ਇਹ ਕਰਦੇ ਕੀ ਆ? ਮੇਰੇ ਕੋਲ ਮੈਸੇਜ ਇਹਨਾਂ ਦੇ ਇਹਨਾਂ ਦੇ ਗਰੁੱਪਾਂ ਦੇ ਮੈਸੇਜ, ਮੇਰੇ ਕੋਲ ਸਕਰੀਨਸ਼ਾਟ ਆਏ ਹੋਏ ਆ। ਜੇ ਆਪਣੇ ਬੰਦੇ ਨੂੰ, ਐਮਐਲਏ ਨੂੰ ਕਹਿੰਦੇ ਆ ਕਿ ਭਾਈ ਜਾ ਕੇ ਤੁਸੀਂ ਨਾ ਲਿਖੋ ਕਿ ਇਹਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਚੱਲੇ, ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਉਹਦੇ ਵਿੱਚੋਂ ਜੇ ਪੰਜ ਸੌ ਹੈਗੇ ਆ, ਪੰਜ ਸੌ ਚੋਂ ਚਾਰ ਸੌ ਤੇ ਪਚਾਨਵੇਂ ਅਕਾਊਂਟ ਇਹਨਾਂ ਦੇ ਜਾਲੀ ਨੇ। ਇਹਦੇ ਗੱਲਾਂ ਜਿਹੜੀਆਂ ਨੇ ਨਾ ਕਰਨੀਆਂ ਸੌਖੀਆਂ ਨੇ, ਸੱਚ ਜਿਹੜਾ ਜਾਣਨਾ ਔਖਾ। ਜੇ ਸੱਚੇ ਹੁੰਦੇ ਤੇ ਐਡਵਰਟਾਈਜ਼ਮੈਂਟ ਵੀ ਕਰਨ ਦੀ ਲੋੜ ਸੀ ਇਹਨਾਂ ਨੂੰ? ਜੇ ਸੱਚੇ ਹੁੰਦੇ ਤੇ ਭਗਤ ਸਿੰਘ ਦੀ ਕੁਰਬਾਨੀ ਨੂੰ ਵੇਚਣ ਲੋੜ ਸੀਗੀ? ਜੇ ਸੱਚੇ ਹੁੰਦੇ ਤਾਂ ਬਾਬਾ ਰਾਮ ਭੀਮ ਭੀਮ ਜਿਹੜੇ ਆਪਣੇ ਅੰਬੇਦਕਰ ਸਾਹਿਬ ਹੈ, ਅੰਬੇਦਕਰ ਸਾਹਿਬ ਦੀ ਫੋਟੋ ਨੂੰ ਵੇਚਣ ਲੋੜ ਪੈਂਦੀ ਇਹਨਾਂ ਨੂੰ?
ਹਾਂਜੀ।
ਇਹਨਾਂ ਨੇ ਕੀ ਕੀਤਾ? ਇਹਨੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਕੁਰਬਾਨੀਆਂ ਵਾਲੇ ਬੰਦੇ ਨੇ, ਅੰਬੇਦਕਰ ਸਾਹਿਬ ਹੋ ਗਏ, ਭਗਤ ਸਿੰਘ ਜੀ ਹੋ ਗਏ, ਉਹਨਾਂ ਦੀ ਕੁਰਬਾਨੀ ਨੂੰ ਵੇਚ ਕੇ ਇਹ ਆਪਣਾ ਜਿਹੜਾ ਕਮਾਉਣ ਨੂੰ ਫਿਰਦੇ ਆ। ਇਹ ਰੋਟੀਆਂ ਨਾ ਲਾਸ਼ਾਂ ਤੇ ਸੇਕਦੇ ਪਏ ਆ। ਤੀਹ ਲਾਸ਼ਾਂ ਸਾਡੀਆਂ ਜਿਹੜੀਆਂ ਮਜੀਠੇ ਹੋ ਗਈਆਂ ਆ, ਤਿੰਨ ਜਲਦੀ ਸ਼ਰਾਬ ਪੀ ਕੇ ਲੁਧਿਆਣੇ ਹੋ ਗਈਆਂ।
ਮੈਂ ਤੁਹਾਨੂੰ ਪੁੱਛਣ ਲੱਗਾ ਹਾਂ
ਇਸੇ ਇਸੇ ਮਹੱਲੇ ਦੇ ਵਿੱਚ ਚਿੱਟਾ ਖਾ ਕੇ ਜਵਾਨ ਮੁੰਡੇ ਮੈਂ ਕੱਲ੍ਹ ਵੀ ਹੋ ਗਏ ਆ, ਇੱਕ ਮੁੰਡੇ ਮਾਰੇ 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 ਹੈਗੇ ਆ। ਇਹ ਲਾਸ਼ਾਂ ਦੇ ਉੱਤੇ ਸਿਆਸਤ ਕਰਨ ਵਾਲੇ ਬੰਦੇ ਨੇ, ਇਹਨਾਂ ਕੋਲ ਦੱਸਣ ਵਾਸਤੇ ਕੋਈ ਨਹੀਂ ਹੈਗਾ, ਗਿਣਾਉਣ ਵਾਸਤੇ ਕੋਈ ਨਹੀਂ ਹੈ।
ਸਰ, ਜਿਹੜਾ ਕੱਲ੍ਹ ਧਰਨਾ ਲੱਗ ਰਿਹਾ ਵਾ, ਠੀਕ ਹੈ ਜੀ, ਧਰਨੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਤੁਹਾਡੇ ਧਰਨੇ ਲੱਗਣ ਨਾਲ ਕੁਝ ਹੱਲ ਹੋ ਸਕਦਾ ਵਾ?
ਬਿਲਕੁਲ।
ਜਿਹੜੀ ਸਰਕਾਰਾਂ ਜਿਹੜੀ ਜ- ਜਗ੍ਹਾ ਨੂੰ ਜਿਹੜੀ ਚੌਵੀ ਹਜ਼ਾਰ ਕਿੱਲਿਆਂ ਦੀ ਗੱਲ ਕਰ ਰਹੀ ਹੈ ਕਿ ਉਹ ਤੁਹਾਡੇ ਅਹ, ਧਰਨਾ ਲਾਉਣ ਦੇ ਨਾਲ ਸਰ ਔਰ- ਔਰ ਸਰਕਾਰਾਂ ਛੱਡ ਦੇਣਗੀਆਂ ਕਿੱਲੇ?
ਸਿਆ- ਸਰਕਾਰ ਕੇ ਸਾਰੇ ਠੱਗ ਭੱਜਣਗੇ। ਇਹ ਧਰਨਾ ਨਹੀਂ ਹੈਗਾ, ਇਹ ਸੁਨੇਹਾ ਵਾ ਲੋਕਾਂ ਦਾ, ਇਹ ਮੈਸੇਜ ਆ ਲੋਕਾਂ ਦਾ, ਪਿੰਡਾਂ ਵਾਲਿਆਂ ਦਾ, ਸ਼ਹਿਰ ਵਾਲਿਆਂ ਦਾ, ਮਲਾਕੇ ਸਾਹਿਬ ਦਾ, ਕਿਉਂਕਿ ਸਾਨੂੰ ਪਤਾ ਕਿ ਜੇ ਹੋ ਗਿਆ ਤਾਂ ਸੱਠ ਰੁਪਏ ਦਾ ਦੁੱਧ ਡੇਢ ਸੌ ਦਾ ਕਿਲੋ ਵਿਕਣਾ। ਇਹ ਜਿਹੜੀ ਕਣਕ ਆ ਤੀਹ ਰੁਪਏ ਵਾਲੀ, ਅਠਾਈ ਰੁਪਏ ਵਾਲੀ, ਇਹ ਤੁਹਾਨੂੰ ਤਿੰਨ ਸੌ ਰੁਪਏ, ਡੇਢ ਸੌ ਰੁਪਏ ਕਿਲੋ ਵਿਕਣੀ ਹੈ। ਝੋਨਾ ਸੌ ਰੁਪਏ, ਤਿੰਨ ਸੌ ਰੁਪਏ ਕਿਲੋ ਹੋ ਜਾਣਾ ਚੌਲ। ਇਹ ਲੁੱਟ ਹੈ ਸਾਡੀ, ਸਾਰੀ ਸਾਰੀ ਇਕਨੋਮੀ ਫੇਲ ਕਰ ਦੇਣੀ ਇਹਨਾਂ ਨੇ। ਤੁਸੀਂ ਪੱਤਰਕਾਰ ਹੋ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਉੱਚਾ ਸਮਝਦਾ, ਸਤਿਕਾਰਯੋਗ ਸਮਝਦਾ ਮੈਂ, ਕਿਉਂਕਿ ਮੈਨੂੰ ਇਹ ਹੁੰਦਾ ਵਾ ਕਿ ਤੁਸੀਂ ਬਹੁਤ ਇਨਫੋਰਮੇਸ਼ਨ ਰੱਖਦੇ ਹੋ। ਕਿਆ ਤੁਹਾਨੂੰ ਨਹੀਂ ਲੱਗਦਾ ਆਲੇ ਦੁਆਲੇ ਦੀ ਜ਼ਮੀਨਾਂ ਜਿਹੜੀ ਹੈਗੀ ਐਕਵਾਇਰ ਹੋ ਗਈਆਂ ਤੇ ਪੱਠੇ ਕਿੱਥੋਂ ਆਉਣਗੇ? ਚਾਲੀ ਕਿਲੋਮੀਟਰ ਦੂਰੋਂ ਆਉਣਗੇ ਤੇ ਚਾਲੀ ਕਿਲੋਮੀਟਰ ਕਾਸਟ ਕੌਣ ਪਾਊਗਾ?
ਪਰ ਸਰ, ਜਿਹੜੀ ਲੋਕਾਂ ਦੀ ਜ਼ਮੀਨਾਂ ਲੈਣੀਆਂ, ਉਹ ਤਾਂ ਸਰ ਪੈਸਾ ਦੇ ਕੇ ਲੈਣੀਆਂ, ਕਦੇ ਖੋਹਣ ਤਾਂ ਨਹੀਂ ਲੱਗੇ ਸਰ ਉਹ।
ਕਿਹੜਾ ਉਹ ਪੈ ਉਹ ਲੈ- ਉਹ ਪੈਸਾ ਲੈ ਕੇ ਨਹੀਂ ਰਾਜੀ ਤਾਂ ਕਿਉਂ ਲਵਾਂਗੇ?
ਜਿਹੜੀ
ਜੇ ਸਾਰੇ ਜ਼ਿਮੀਂਦਾਰ ਇਸੇ ਵਾਰ ਦੇ ਇਕੱਠੇ ਹੋਏ ਸੀਗੇ, ਜੇ ਉਹਨਾਂ ਪੈਸੇ ਦੇਣੇ ਹੁੰਦੇ ਤਾਂ ਪ੍ਰੋਟੈਸਟ ਕਿਉਂ ਕਰਦੇ? ਜੱਟ ਵਾਸਤੇ, ਪੰਜਾਬੀ ਵਾਸਤੇ ਪੈਸਾ ਜ਼ਰੂਰੀ, ਜ਼ਮੀਨ ਜ਼ਰੂਰੀ ਆ। ਜ਼ਮੀਨ ਦੇ ਪਿੱਛੇ ਹੀ ਮਰਦੇ ਵੀ ਆ ਤੇ ਮਾਰਦੇ ਵੀ ਆ। ਅੱਜ ਜ਼ਮੀਨ ਖੋਹੀ ਗਈ ਤੇ ਗੱਲ ਮਰਨ ਮਾਰਨ ਤੇ ਆ ਜਾਣੀ, ਕਿਉਂਕਿ ਜ਼ਮੀਨ ਸਾਡੀ ਮਾਂ ਹੈ। ਇਹਨਾਂ ਵਾਸਤੇ ਤਾਂ ਹੋਊਗਾ ਪੈਸਾ, ਸਾਡੇ ਵਾਸਤੇ ਸਾਡੀ ਮਾਂ ਹੈ।
ਤੁਸੀਂ ਸਰ ਜੀ ਗੱਲ ਕੀਤੀ ਸੀ ਗੰਦੇ ਨਾਲੇ ਲੈ ਕੇ ਗਿਆਰਾਂ ਸੌ ਕਰੋੜ ਰੁਪਏ ਖਰਚਾ ਗਿਆ ਵਾ, ਪਰ ਤੁਸੀਂ ਦੇਖ ਰਹੇ ਹੋ ਤਾਜ ਅ, ਤਾ- ਤਾਜਪੁਰ ਤੋਂ ਥੋੜਾ ਪਿੱਛੇ ਆਪਾਂ ਗੱਲ ਕਰ ਲਈਏ ਕਿ ਸੀਚੇਵਾਲ ਸਾਹਿਬ ਉੱਥੇ ਗੰਦੇ ਨਾਲੇ ਦਾ ਪਾਣੀ ਵੀ ਪੀ ਰਹੇ, ਇੰਨਾ ਸਾਫ਼ ਹੋ ਚੁੱਕਾ ਗੰਦੇ ਨਾਲੇ ਦਾ ਪਾਣੀ।
ਉਹ ਪਾਣੀ ਦੇ ਪਹਿਲੇ ਸਾਲ ਸੀਚੇਵਾਲ ਸਾਹਿਬ ਨੂੰ ਕੋਈ ਬੋਲਾ ਦੇ ਮੇਰੇ ਨਾਲ ਨਹਾਉਣ, ਪਤਾ ਲੱਗ ਜੂਗਾ ਤੁਹਾਨੂੰ। ਸੀਚੇਵਾਲ ਸਾਹਿਬ ਦੇ ਹੱਡੀ ਬਾਹਰ ਨਿਕਲਣਗੇ, ਆਹ ਉੱਪਰਲਾ ਮਾਸ ਹੀ ਨਿਕਲਦਾ। ਚੈਲੰਜ ਹੈ ਮੇਰਾ, ਜਿਹੜਾ ਅੱਜ ਤੋਂ ਵੀਹ ਦਸ ਸਾਲ ਪਹਿਲੇ, ਅੱਠ ਸਾਲ ਪਹਿਲੇ ਜਿਹੜਾ ਪਾਣੀ ਸਾਫ਼ ਸੀਗਾ, ਅੱਜ ਤੋਂ ਸੌ ਗੁਣਾ ਵੱਧ ਗੰਦਲਾ ਹੋ ਗਿਆ। ਚੈਲੰਜ ਹੈ ਮੇਰਾ, ਜਿੱਥੇ ਸੀਚੇਵਾਲ ਸਾਹਿਬ ਨਹਾ ਰਹੇ ਆ, ਉਹ ਪਾਣੀ ਪਹਿਲੇ ਹੀ ਸਾਫ਼ ਸੀਗਾ, ਗੰਦਾ ਹੈ ਹੀ ਨਹੀਂ ਸੀਗਾ। ਚੈਲੰਜ ਹੈ ਮੇਰਾ, ਜਿਹੜੇ ਹੁਣ ਪਾਣੀ ਪੀਣ ਦਾ ਡਰਾਮਾ ਕਰ ਰਹੇ ਆ, ਉਹ ਵੱਡੇ ਨਾਲ ਦਾ ਪਾਣੀ ਨਹੀਂ ਹੈਗਾ, ਉਹ ਪਾਣੀ ਫਿਲਟਰ ਦਾ ਪੀ ਰਹੇ ਹੈਗੇ ਆ। ਪ੍ਰੂਵ ਕਰ ਦਿਓ, ਮੈਂ ਪ੍ਰੂਵ ਕਰੂੰਗਾ ਸਭ। ਇਹ ਝੂਠਾ, ਇਹ ਨਾਟਕੀ ਨੇ ਸਾਰੇ ਆਮ ਆਦਮੀ ਪਾਰਟੀ ਵਾਲੇ, ਝੂਠੇ ਨੇ, ਨਾਟਕੀ ਨੇ, ਸਿਰਫ ਤੇ ਸਿਰਫ ਲੋਕਾਂ ਨੂੰ ਲੁੱਟਣ ਵਾਸਤੇ ਆ ਰਹੇ ਆ। ਇਸ ਵਾਲੇ ਦਾ ਕੰਮ ਕੋਈ ਨਹੀਂ ਹੈਗਾ।
ਅਹ ਸਰ, ਲਾਸਟ ਵਿੱਚ ਤੁਸੀਂ ਆਪਣੇ ਵੋਟਰਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਦੇਣਾ ਚਾਹੋਗੇ?
ਮੇਰਾ ਵੋਟਰ ਕੋਈ ਵੀ ਨਹੀਂ ਹੈਗਾ, ਮੇਰਾ ਪਰਿਵਾਰ ਆ। ਪਹਿਲੀ ਗੱਲ, ਤੁਸੀਂ ਵੋਟਰ ਵਾਟਰ ਇਹ ਨਾ ਆਦਤਾਂ ਹੁਣ ਬਦਲ ਲਓ।
ਇਹ ਆਦਤਾਂ ਕਾਂਗਰਸ ਵਾਲੀ, ਆਮ ਆਦਮੀ ਪਾਰਟੀ ਤੇ ਹੋਰ ਪਾਰਟੀ ਨਾਲ ਬਦਲ ਲਓ।
ਇਹ ਬਹੁਤ ਅੱਛੀ ਗੱਲ ਕਹੀ।
ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਮੈਂ ਸੇਵਾ ਕੀਤੀ ਹੈ, ਰਾਜ ਨਹੀਂ ਕੀਤਾ। ਇਹ ਰਾਜ ਕਰਨ ਵਾਲੇ ਜਿਹੜੇ ਬੰਦੇ ਆ ਨਾ, ਇਹਨੂੰ ਵੋਟ ਪਾਉਂਦੇ ਆ। ਮੈਂ ਇਹਨਾਂ ਨੂੰ ਵੋਟ ਨਹੀਂ ਮੰਗਦਾ, ਇਹ ਮੇਰਾ ਪਰਿਵਾਰ ਹੈ। ਕੱਲ ਜਦੋਂ ਮੇਰਾ ਸ਼ਰੀਰ ਛੱਡਣਾ ਨਾ, ਇਹ ਸਾਰੇ ਜਿਹੜੇ ਬੰਦੇ ਆ ਨਾ, ਜਿਹਨਾਂ ਪਰਿਵਾਰ ਦੇ ਮੈਂਬਰ ਆ ਸਾਡੇ, ਇਹਨਾਂ ਨੇ ਮੇਰੇ ਸ਼ਰੀਰ ਛੱਡਣ ਦੇ ਬਾਅਦ ਉੱਥੇ ਮੇਰੇ ਨਾਲ ਤੁਰਨਗੇ। ਸੋ ਮੇਰੀ ਤਾਂ ਬੇਨਤੀ ਹੈ ਕਿ ਆਪਣਾ ਜਿਹੜਾ ਪਰਿਵਾਰ ਆ, ਆਪਾਂ ਆਪਣਾ ਪਰਿਵਾਰ ਸਾਂਭੀਏ, ਇਕੱਠੇ ਹੋਈਏ, ਇਸ ਵਾਰ ਵੋਟ ਤਕੜੀ ਨੂੰ ਪਾਈਏ, ਸ਼੍ਰੋਮਣੀ ਅਕਾਲੀ ਦਲ ਨੂੰ ਪਾਈਏ ਤੇ ਆਪਣਾ ਜਿਹੜਾ ਅਸੀਂ ਪਰਉਪਕਾਰ ਸਿੰਘ ਘੁੰਮਣ, ਜਿਹੜਾ ਤੁਹਾਡੇ ਵਿੱਚੋਂ ਤੁਹਾਡਾ ਪੁੱਤ ਹੈ, ਤੁਹਾਡਾ ਭਰਾ ਹੈ ਔਰ ਸਾਰਾ ਕੁਝ ਤੁਹਾਡਾ ਹੈਗਾ ਵਾ, ਆਪਾਂ ਉਹਨੂੰ ਜਿਤਾਈਏ ਤਾਂ ਜੋ ਉਹ ਆਪਣੀ ਆਵਾਜ਼ ਬਣ ਕੇ ਅੱਗੇ ਗੱਲ ਕਰ ਸਕੇ ਤੇ ਆਪਣੇ ਜਿੰਨੀਆਂ ਦਿੱਕਤਾਂ ਨੇ, ਪ੍ਰੋਬਲਮਾਂ ਨੇ, ਜਿਵੇਂ ਰਜਿਸਟਰੀ ਵਾਲੀ ਪ੍ਰੋਬਲਮ ਵੀ ਹੈਗੀ ਹੈ, ਇਹ ਇਹਨਾਂ ਕੋਲੋਂ ਨਹੀਂ ਹੱਲ ਹੋਣੀ, ਇਹ ਮੈਂ ਹੀ ਹੱਲ ਕਰਕੇ ਦਿਖਾਊਂਗਾ। ਇਹ ਝੂਠ ਹੈ। ਉਹ ਸਾਰੀਆਂ ਪ੍ਰੋਬਲਮ ਆਪਾਂ ਹੱਲ ਕਰੀਏ। ਮੈਂ ਇੰਨੀਆਂ ਕੁ ਮੇਰੀ ਬੇਨਤੀ ਹੈ।
ਧੰਨਵਾਦ।